ਬਲਦੇਵ ਸਿੰਘ ਗਿੱਲ ਜੋ ਕਿ ਡੀਐਸਪੀ ਬਹੁਤ ਵਧੀਆ ਇਮਾਨਦਾਰ, ਜਿਸ ਦੀਆਂ ਕਿ ਲੋਕ ਗੱਲਾਂ ਕਰਦੇ ਸੀ, ਜਿਸ ਦੇ ਬਾਰੇ ਜਾਣ ਕੇ ਲੋਕ ਬਹੁਤ ਖੁਸ਼ ਹੋ ਜਾਂਦੇ ਸੀ। ਤੇ ਬਲਦੇਵ ਸਿੰਘ ਗਿੱਲ ਇੱਕ ਦਿਨ ਸ਼ਹਿਰ ਦੇ ਵਿੱਚ, ਜਿਵੇਂ ਕਿ ਹੁਣ Diwali ਦੇ ਦਿਨ ਚੱਲ ਰਹੇ ਨੇ, ਲੋਕ ਜ਼ਿਆਦਾਤਰ ਮੁੱਲ ਦੀਆਂ ਲੜਾਈਆਂ ਲੈਂਦੇ ਨੇ ਤੇ ਲੋਕ ਨਸ਼ੇ ਕਰਕੇ ਇੱਕ ਦੂਜੇ ਦੇ ਨਾਲ ਖਹਿੰਦੇ ਨੇ, ਬਾਜ਼ਾਰਾਂ ਦੇ ਵਿੱਚ ਲੜਾਈਆਂ ਹੋ ਜਾਂਦੀਆਂ ਨੇ, ਲੋਕ ਨਸ਼ੇ ਕਰਦੇ ਨੇ। ਸੋ ਇਸ ਤਰ੍ਹਾਂ ਦੇ ਕਾਰੋਬਾਰ ਨੂੰ ਬੰਦ ਕਰਾਉਣ ਦੇ ਲਈ ਬਲਦੇਵ ਸਿੰਘ ਗਿੱਲ ਜਿਹੜੇ ਨੇ ਉਹ ਚਲੇ ਜਾਂਦੇ ਨੇ, ਆਪਣੀ ਟੀਮ ਨੂੰ ਨਾਲ ਲੈ ਕੇ ਨਸ਼ਾ ਤਸਕਰਾਂ ਨੂੰ ਅਲਰਟ ਕਰਦੇ ਨੇ, ਉਹਨਾਂ ਲੋਕਾਂ ਨੂੰ ਜਿਹੜਾ ਹੈ ਫੜ ਕੇ ਅੰਦਰ ਕਰਦੇ ਨੇ, ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਨੇ ਤੇ ਜਿਹੜੇ ਲੋਕ ਨਕਲੀ ਮਿਠਾਈਆਂ ਬਣਾਉਂਦੇ ਨੇ ਉਹਨਾਂ ਲੋਕਾਂ ਨੂੰ ਫੜਨ ਦਾ ਜਿਹੜਾ ਹੈ ਉਹ ਬੀੜਾ ਚੁੱਕਦੇ ਨੇ। ਪਰ ਸਭ ਤੋਂ ਪਹਿਲਾਂ ਉਹ ਰੇਡ ਸ਼ੁਰੂ ਕਰਦੇ ਨੇ ਜਾ ਕੇ ਜਿੱਥੇ ਕਿ ਲੋਕ ਵਿਕਾਰ ਕਮਾਉਂਦੇ ਨੇ, ਜਿੱਥੇ ਜਾ ਕੇ ਲੋਕ ਸ਼ਰਾਬਾਂ ਪੀ ਕੇ ਉਹ ਕੋਠਿਆਂ ਤੇ ਜਾਂਦੇ ਨੇ। ਤੇ ਕੋਠਿਆਂ ਤੇ ਜਦੋਂ ਉਹ ਜਾ ਕੇ ਰੇਡ ਮਾਰਨ ਜਾਂਦੇ ਨੇ, ਉਸ ਇੱਕ ਕੋਠੇ ਵੱਲ ਜਦੋਂ ਜਾਂਦੇ ਨੇ, ਉੱਥੇ ਜਾ ਕੇ ਉਹ ਡੀਐਸਪੀ ਇੱਕਦਮ ਸ਼ੌਕ ਹੋ ਜਾਂਦਾ ਹੈ ਜਦੋਂ ਉਹ ਸਾਹਮਣੇ ਹੀ ਆਪਣੀ ਹੀ ਲੜਕੀ ਨੂੰ ਖੜੇ ਵੇਖਦਾ ਹੈ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ, ਤੁਹਾਨੂੰ ਇਸ ਕਹਾਣੀ ਦੇ ਬਾਰੇ ਜ਼ਰੂਰ ਦੱਸਾਂਗੇ। ਜੇਕਰ ਚੈਨਲ ਦੇ ਉੱਪਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, video ਨੂੰ ਸ਼ੇਅਰ ਕਰਨਾ, ਲਾਈਕ ਤੇ ਕਮੈਂਟ ਕਰਕੇ ਦੱਸਿਓ ਕਹਾਣੀ ਤੁਹਾਨੂੰ ਕਿਵੇਂ ਲੱਗੀ। ਔਰ ਜੋ ਬਲਦੇਵ ਸਿੰਘ ਗਿੱਲ ਹੈ, ਬਲਦੇਵ ਸਿੰਘ ਗਿੱਲ ਡੀਐਸਪੀ ਜੋ ਕਿ ਬਹੁਤ ਹੀ ਇਮਾਨਦਾਰ, ਜਿਸ ਦੀਆਂ ਇਮਾਨਦਾਰੀ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਨੇ ਤੇ ਬਲਦੇਵ ਸਿੰਘ ਬਹੁਤ ਵਧੀਆ ਇਨਸਾਨ ਜਿਸ ਨੂੰ ਕਿ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਤੇ ਲੋਕ ਬਹੁਤ ਜ਼ਿਆਦਾ ਵਧੀਆ ਉਸ ਦਾ ਸਤਿਕਾਰ ਵੀ ਕਰਦੇ ਨੇ, ਕਿਉਂਕਿ ਉਹ ਇਮਾਨਦਾਰ ਹੈ। ਕਿਉਂਕਿ ਹਰ ਇੱਕ ਪੁਲਿਸ ਵਾਲਾ ਚੋਰ ਨਹੀਂ ਹੁੰਦਾ ਤੇ ਹਰ ਇੱਕ ਪੁਲਿਸ ਵਾਲਾ ਕਰਪਟ ਨਹੀਂ ਹੁੰਦਾ। ਤੇ ਬਲਦੇਵ ਸਿੰਘ ਗਿੱਲ ਇੱਕ ਅਜਿਹਾ ਇਨਸਾਨ ਸੀ ਜਿਸ ਨੇ ਗਰੀਬੀ ਦੇ ਵਿੱਚੋਂ ਨਿਕਲ ਕੇ ਆਪਣੀ ਮਿਹਨਤ ਦੇ ਨਾਲ ਇਹ ਰੈਂਕ ਹਾਸਲ ਕੀਤਾ ਸੀ, ਪਰ ਅਸਲ ਦੇ ਵਿੱਚ ਉਹ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ ਸੀ ਤੇ ਗਲਤ ਗੱਲ ਬਰਦਾਸ਼ਤ ਨਹੀਂ ਸੀ ਕਰਦਾ ਤੇ ਕਿਸੇ ਨਾਲ ਵੀ ਉਹ ਜਿਵੇਂ ਸਿਹਤ ਨਾਲ ਕਿਸੇ ਦੇ ਖਿਲਵਾੜ ਹੁੰਦਾ, ਅਜਿਹੀਆਂ ਚੀਜ਼ਾਂ ਉਹ ਕਦੇ ਵੀ ਬਰਦਾਸ਼ਤ ਨਹੀਂ ਸੀ ਕਰਦਾ। ਸੋ ਇਸ ਤਰ੍ਹਾਂ ਬਲਦੇਵ ਸਿੰਘ ਗਿੱਲ ਦਾ ਜਿਹੜਾ ਸੁਭਾਅ ਸੀ, ਕਿਉਂਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਆਮ ਹੀ ਤੌਰ ਤੇ ਦੇਖਿਆ ਜਾਂਦਾ ਹੈ ਕਿ ਆਖਰ ਲੋਕ ਕਿਸ ਤਰ੍ਹਾਂ ਨਕਲੀ ਮਿਠਾਈਆਂ ਬਣਾਉਂਦੇ ਨੇ, ਲੋਕ ਕਿਸ ਤਰ੍ਹਾਂ ਨਕਲੀ ਸਾਰੀਆਂ ਚੀਜ਼ਾਂ ਤਿਆਰ ਕਰਦੇ ਨੇ। ਸੋ ਉਹਨਾਂ ਚੀਜ਼ਾਂ ਨੂੰ ਲੈ ਕੇ ਉਸਦੇ ਮਨ ਦੇ ਵਿੱਚ ਬੜੀ ਚਿੰਤਾ ਸੀ। ਜਿਸ ਤਰ੍ਹਾਂ ਲੋਕ ਨਸ਼ੇ ਦੇ ਵਿੱਚ ਨਸ਼ਈਏ ਬਣ ਕੇ ਇੱਕ ਦੂਜੇ ਨਾਲ ਲੜਾਈਆਂ ਕਰਦੇ ਨੇ, ਝਗੜੇ ਕਰਦੇ ਨੇ, ਇੱਕ ਦੂਜੇ ਨਾਲ ਲੋਕ ਸਾਰੇ ਹੀ ਜੂਝਦੇ ਨੇ, ਇੱਕ ਦੂਜੇ ਨਾਲ ਲੋਕ ਸਾਰੇ ਹੀ ਜਿਹੜੇ ਨੇ ਉਹ ਝਗੜੇ ਮੁੱਲ ਲੈਂਦੇ ਨੇ। ਸੋ ਸਾਰੇ ਲੋਕ ਇੱਕ ਦੂਜੇ ਦੀ ਜਿਹੜੀ ਹੈ ਬਹੁਤ ਜ਼ਿਆਦਾ ਕਈ ਵਾਰ ਬੇਇੱਜ਼ਤੀ ਕਰਦੇ ਨੇ, ਤਿਉਹਾਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਨੇ, ਪਬਲਿਕ ਪਲੇਸ ਤੇ ਲੜਾਈਆਂ ਹੋ ਜਾਂਦੀਆਂ। ਉਹ ਚੀਜ਼ ਨੂੰ ਲੈ ਕੇ ਬਲਦੇਵ ਸਿੰਘ ਗਿੱਲ ਦੇ ਵਿੱਚ ਮਨ ਦੇ ਵਿੱਚ ਇਹ ਗੱਲ ਸੀ ਵੀ ਸਾਰੀ ਜਿਹੜੀ ਸਥਿਤੀ ਹੈ ਇਹਨੂੰ ਕੰਟਰੋਲ ਵਿੱਚ ਰੱਖਿਆ ਜਾਵੇ, ਅਜਿਹੀਆਂ ਚੀਜ਼ਾਂ ਨਾ ਹੋਣ, ਲਾਅ ਐਂਡ ਆਰਡਰ ਦੀ ਜਿਹੜੀ ਹੈ ਸਥਿਤੀ ਨੂੰ ਮੇਨਟੇਨ ਰੱਖਿਆ ਜਾਵੇ, ਉਹ ਵਧੀਆ ਤਰੀਕੇ ਦੇ ਨਾਲ ਸਾਰਾ ਕੁਝ ਹੋ ਜਾਵੇ। ਉਹ ਭਾਵ ਕਿ ਕੁਝ ਸ਼ਰਾਰਤੀ ਅਨਸਰ ਅਜਿਹਾ ਨਾ ਕਰਨ ਜਿਸ ਦੇ ਨਾਲ ਆਮ ਲੋਕਾਂ ਨੂੰ, ਆਮ ਪਬਲਿਕ ਨੂੰ, ਕਿਉਂਕਿ ਬਾਜ਼ਾਰਾਂ ਦੇ ਵਿੱਚ ਧੀਆਂ ਭੈਣਾਂ ਨੇ ਵੀ ਜਾਣਾ ਹੁੰਦਾ, ਵੀ ਕਿਸੇ ਨੂੰ ਕੋਈ ਜਿਹੜੀ ਪਰੇਸ਼ਾਨੀ ਨਾ ਆਵੇ। ਕਿਉਂਕਿ ਆਖਰਕਾਰ ਉਹ ਇਸੇ ਕਰਕੇ ਚਾਹੁੰਦਾ ਸੀ ਵੀ ਸਾਰਾ ਕੁਝ ਜਿਹੜਾ ਵਧੀਆ ਹੋਵੇ। ਪਰ ਜਦੋਂ ਕੋਠੇ ਤੇ ਉਹ ਰੇਡ ਮਾਰਨ ਜਾਂਦਾ ਵੀ ਅੱਜ ਦਾ ਦਿਨ ਘੱਟੋ ਘੱਟ ਇਸ ਚੀਜ਼ ਨੂੰ ਬੰਦ ਕੀਤਾ ਜਾਵੇ, ਤੇ ਜਦੋਂ ਸਾਹਮਣੇ ਹੀ ਉਹ ਆਪਣੀ ਹੀ ਲੜਕੀ ਨੂੰ ਖੜੇ ਵੇਖਦਾ, ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਆਖਰ ਹੁਣ ਆਪਣੀ ਹੀ ਲੜਕੀ ਨੂੰ ਅਜਿਹੀ ਗਲਤ ਥਾਂ ਤੇ ਦੇਖ ਕੇ ਡੀਐਸਪੀ ਸ਼ੌਕ ਹੋ ਜਾਂਦਾ ਹੈ। ਹੁਣ ਜਿਹੜੇ ਨਾਲ ਦੇ ਟੀਮ ਵਾਲੇ ਸੀ ਉਹ ਵੀ ਪਹਿਚਾਣ ਲੈਂਦੇ ਨੇ ਵੀ ਇਹ ਤਾਂ ਡੀਐਸਪੀ ਦੀ ਲੜਕੀ ਹੈ। ਉਹ ਵੀ ਸ਼ੌਕ ਹੋ ਜਾਂਦੇ ਨੇ ਵੀ ਇਹ ਸਭ ਕੁਝ ਕਿਵੇਂ, ਕਿੱਧਰ ਕੀ ਹੋ ਰਿਹਾ, ਵੀ ਇਹ ਲੜਕੀ ਕਿਵੇਂ ਉਰੇ, ਕਿਉਂਕਿ ਜੋ ਕਹਾਣੀ ਸੀ ਪਿਛਲੀ ਉਹ ਕਿਸੇ ਨੂੰ ਨਹੀਂ ਸੀ ਪਤਾ। ਆਖਰਕਾਰ ਡੀਐਸਪੀ ਬਹੁਤ ਵਧੀਆ ਇਨਸਾਨ ਤੇ ਬਹੁਤ ਵਧੀਆ ਤਰੀਕੇ ਦਾ ਉਹ ਮਿੱਤਰ ਸੀ ਸਭਨਾਂ ਦਾ ਤੇ ਗਲਤ ਗੱਲ ਬਰਦਾਸ਼ਤ ਨਹੀਂ ਸੀ ਕਰਦਾ। ਇੱਕ ਦਿਨ ਉਸਨੇ ਫੈਕਟਰੀ ਦੇ ਵਿੱਚ ਰੇਡ ਮਾਰ ਦਿੱਤੀ ਸੀ, ਜੋ ਕਿ ਨਕਲੀ ਮਿਠਾਈਆਂ ਬਣਾਉਂਦੇ ਸੀ, ਚਰਬੀਆਂ ਆਦਿਕ ਦਾ ਇਸਤੇਮਾਲ ਕਰਦੇ ਸੀ ਤੇ ਆਖਰ ਨਕਲੀ ਦਾਲਾਂ ਬਣਾਉਣੀਆਂ ਤੇ ਉਹਨਾਂ ਦਾਲਾਂ ਨੂੰ ਟੇਸਟ ਕਰਨ ਦੇ ਲਈ, ਟੇਸਟ ਬਣਾਉਣ ਦੇ ਲਈ ਤੇ ਉਹਨਾਂ ਵਿੱਚ ਮਿਲਾਵਟਾਂ ਕਰਨੀਆਂ, ਇਹ ਜਿਵੇਂ ਕਿ ਇੱਕ ਠੇਕੇਦਾਰ ਦਾ, ਉਸ ਫੈਕਟਰੀ ਮਾਲਕ ਦਾ ਧੰਦਾ ਬਣ ਚੁੱਕਿਆ ਸੀ। ਸੋ ਆਖਰ ਇੱਕ ਦਿਨ ਜਦੋਂ ਬਲਦੇਵ ਸਿੰਘ ਗਿੱਲ ਡੀਐਸਪੀ ਉਸ ਦੀ ਫੈਕਟਰੀ ਵਿੱਚ ਰੇਡ ਮਾਰਨ ਜਾਂਦੇ ਨੇ, ਸਾਰੇ ਕੁਝ ਜਿਹੜਾ ਚੈੱਕ ਕੀਤਾ ਜਾਂਦਾ, ਸਾਰੇ ਸੈਂਪਲ ਭਰੇ ਜਾਂਦੇ ਨੇ, ਪਰ ਉੱਥੋਂ ਸਾਰਾ ਕੁਝ ਨਕਲੀ ਨਿਕਲਦਾ ਤੇ ਜਿਹੜਾ ਠੇਕੇਦਾਰ ਹੈ ਉਹ ਉਹਨਾਂ ਦੀਆਂ ਮਿੰਨਤਾਂ ਕਰਦਾ ਕਿ ਉਹਨਾਂ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਵੀ ਕਰਦਾ, ਲੱਖਾਂ ਰੁਪਏ ਦੀ, ਕਰੋੜਾਂ ਰੁਪਏ ਦੀ ਜਿਹੜੀ ਹੈ ਆਫਰ ਕਰਦਾ। ਪਰ ਹੁਣ ਜੋ ਡੀਐਸਪੀ ਸੀ ਉਹ ਤੇ ਗਰੀਬ ਘਰ ਦੇ ਵਿੱਚੋਂ ਸੀ, ਲੈਣ ਨੂੰ ਉਹ ਸਾਰੀ ਪੈਸਾ ਲੈ ਕੇ ਛੱਡ ਸਕਦਾ ਸੀ, ਪਰ ਉਹ ਕਹਿੰਦਾ ਨਹੀਂ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਿਉਂ, ਕਿਉਂਕਿ ਮੈਂ ਗਰੀਬ ਘਰ ਵਿੱਚੋਂ ਨਿਕਲਿਆ, ਮੈਨੂੰ ਪਤਾ ਆ ਕਿ ਗਰੀਬੀ ਕੀ ਹੁੰਦੀ ਆ। ਅਗਲੇ ਨੇ ਮਸਾਂ ਕਮਾ ਕੇ ਮਿਹਨਤ ਦੀ ਕਮਾਈ ਨਾਲ ਚੀਜ਼ ਖਰੀਦਣੀ ਹੁੰਦੀ ਹੈ, ਜੋ ਉਹਦੇ ਵਿੱਚ ਵੀ ਅਗਲੇ ਨੂੰ ਮਿਲਾਵਟ ਮਿਲ ਜਾਏ ਤੇ ਫਿਰ ਗਰੀਬ ਦਾ ਕੌਣ ਰਾਖਾ ਆ। ਇਹ ਗੱਲ ਉਹ ਸੋਚ ਕੇ ਚੱਲਿਆ ਹੋਇਆ ਸੀ। ਸੋ ਉਹਨੇ ਸਾਰੀ ਚੀਜ਼ ਨੂੰ ਜਿਹੜਾ ਹੈ ਕੈਰੀ ਕੀਤਾ। ਫਿਰ ਉਸ ਤੋਂ ਬਾਅਦ ਉਸ ਦੀ ਫੈਕਟਰੀ ਨੂੰ ਬੰਦ ਕਰ ਦਿੱਤਾ, ਜਿੰਨੀਆਂ ਦੁਕਾਨਾਂ ਸੀ ਉਹਨਾਂ ਨੂੰ ਸੀਲ ਕਰ ਦਿੱਤਾ ਗਿਆ। ਸੋ ਆਖਰ ਉਹ ਜਿਹੜਾ ਠੇਕੇਦਾਰ ਸੀ ਉਹ ਡੀਐਸਪੀ ਨੇ ਇੱਕ ਗੱਲ ਕਹਿ ਦਿੰਦਾ ਕਿ ਮੈਂ ਤੇਰੇ ਤੋਂ ਬਦਲਾ ਜ਼ਰੂਰ ਲਵਾਂਗਾ ਤੇ ਆਖਰਕਾਰ ਤੂੰ ਬਿਲਕੁਲ ਮੇਰੀਆਂ ਅੱਖਾਂ ਦੇ ਸਾਹਮਣੇ ਹੀ ਆ। ਤੇ ਡੀਐਸਪੀ ਉਹਨੂੰ ਕਹਿੰਦਾ ਜੇ ਹੁਣ ਧਮਕੀ ਦਿੱਤੀ ਤੇ ਇਸ ਤੋਂ ਬਾਅਦ ਮੈਂ ਤੈਨੂੰ ਸਮੇਤ ਧਮਕੀ ਚੱਕ ਕੇ ਹਵਾਲਾਤ ਦੇ ਵਿੱਚ ਬੰਦ ਕਰ ਦਿਆਂਗਾ ਤੇ ਐਸਾ ਕੇਸ ਪਾਵਾਂਗਾ ਕਿ ਮੁੜ ਕੇ ਤੂੰ ਬਾਹਰ ਆਉਣ ਜੋਗਾ ਨਹੀਂ ਰਹੇਗਾ। ਤੇ ਉਹ ਠੇਕੇਦਾਰ ਇਹਨਾਂ ਗੱਲਾਂ ਨੂੰ ਬਹੁਤ ਸੋਚਦਾ ਆ। ਕਾਫੀ ਮਹੀਨੇ ਜਿਹੜੇ ਨੇ ਬੀਤ ਜਾਂਦੇ ਨੇ। ਸੋ ਕਹਿੰਦੇ ਨੇ ਜਿਹੇ ਜਿਹੇ ਆਲੇ ਉਹੇ ਜਿਹੇ ਕੁੱਜੇ। ਸੋ ਆਪਣੇ ਪੁੱਤਰ ਨੂੰ ਜਿਹੜਾ ਠੇਕੇਦਾਰ ਹੁੰਦਾ ਨਾ, ਉਹ ਚੰਗੀ ਤਰ੍ਹਾਂ ਗੱਲ ਸਮਝਾ ਦਿੰਦਾ, ਆਪਣੇ ਪੁੱਤਰ ਨੂੰ ਸਾਰੀ ਗੱਲ ਦੱਸਦਾ। ਉਸ ਦਾ ਪੁੱਤਰ ਵੀ ਆਪਣੇ ਪਿਤਾ ਦੇ ਅਪਮਾਨ ਨੂੰ ਵੇਖਦਾ, ਪਰ ਇਹ ਨਹੀਂ ਵੇਖਦਾ ਵੀ ਸਾਡੇ ਵਿੱਚ ਗਲਤੀ ਹੈ ਕਿ ਅਸੀਂ ਨਕਲੀ ਸਮਾਨ ਬਣਾ ਕੇ ਵੇਚਦੇ ਹਾਂ। ਆਪਣੇ ਪਿਤਾ ਦੀ ਗੱਲ ਨੂੰ ਤੇ ਸਮਝਦਾ ਨਹੀਂ ਹੈ ਤੇ ਆਪਣੇ ਪਿਤਾ ਦੀ ਗਲਤੀ ਨਹੀਂ ਮੰਨਦਾ, ਪਰ ਉਹ ਸਾਰੀ ਗੱਲ ਜਿਹੜੀ ਹੈ ਬਿਲਕੁਲ ਇੰਨੀ ਸਮਝ ਲੈਂਦਾ ਵੀ ਮੇਰੇ ਪਿਤਾ ਦੀ ਡੀਐਸਪੀ ਨੇ ਬੇਇੱਜ਼ਤੀ ਕੀਤੀ ਹੈ ਤੇ ਮੇਰਾ ਪਿਤਾ ਜਿਹੜਾ ਹੈ ਉਹ ਬੇਇੱਜ਼ਤੀ ਕੀਤੀ ਹੈ ਮੇਰੇ ਪਿਤਾ ਦੀ ਤੇ ਸਾਡੀਆਂ ਫੈਕਟਰੀਆਂ ਬੰਦ ਕੀਤੀਆਂ ਨੇ, ਸਾਨੂੰ ਘਾਟਾ ਪਾਇਆ ਤੇ ਡੀਐਸਪੀ ਉਸ ਤੋਂ ਜਿਹੜਾ ਹੈ ਡੀਐਸਪੀ ਤੋਂ ਅਸੀਂ ਬਦਲਾ ਲੈਣਾ ਕਿਵੇਂ ਨਾ ਕਿਵੇਂ ਕਰਕੇ, ਜੋ ਵੀ ਹੋਵੇ, ਚਾਹੇ ਜਿਹੜਾ ਮਰਜ਼ੀ ਹਥਕੰਡਾ ਅਪਣਾਉਣਾ ਪੈ ਜਾਏ ਤੇ ਡੀਐਸਪੀ ਤੋਂ ਅਸੀਂ ਬਦਲਾ ਜ਼ਰੂਰ ਲਵਾਂਗੇ। ਬਸ ਇਹੋ ਹੀ ਗੱਲ ਜਿਹੜੀ ਹੈ ਉਸਦੇ ਮਾਈਂਡ ਦੇ ਵਿੱਚ ਹੁੰਦੀ ਹੈ। ਫਿਰ ਆਖਰਕਾਰ ਹੁਣ ਗੱਲ ਆ ਕੇ ਰੁਕ ਜਾਂਦੀ ਹੈ ਇਸ ਥਾਂ ਤੇ, ਗੱਲ ਆ ਕੇ ਰੁਕ ਜਾਂਦੀ ਹੈ ਇਸ ਵਜ੍ਹਾ ਤੇ ਕਿਉਂਕਿ ਡੀਐਸਪੀ ਤੋਂ ਜਿਹੜਾ ਬਦਲਾ ਸੀ ਉਹ ਕਿਵੇਂ ਲਿਆ ਜਾਵੇ। ਫਿਰ ਇੱਕ ਦਿਨ ਜੋ ਡੀਐਸਪੀ ਦੀ ਲੜਕੀ ਸੀ ਉਹ ਨਿਗਾਹ ਪੈਂਦੀ ਹੈ ਠੇਕੇਦਾਰ ਦੇ, ਤੇ ਠੇਕੇਦਾਰ ਦਾ ਮੁੰਡਾ ਵੀ ਉਸਨੂੰ ਚੰਗੀ ਤਰ੍ਹਾਂ ਵੇਖਦਾ। ਦੋਨੇ ਪਿਓ ਪੁੱਤਰ ਇੱਕ ਦੂਜੇ ਵੀ ਨਹੀਂ ਵੇਖਦੇ ਨੇ ਤੇ ਹੱਸਣ ਲੱਗ ਜਾਂਦੇ ਨੇ। ਤੇ ਫਿਰ ਜੋ ਡੀਐਸਪੀ ਦੀ ਲੜਕੀ ਨੂੰ ਉਹ ਵੇਖਦੇ ਨੇ, ਜਿਵੇਂ ਹੀ ਉਹ ਲੜਕੀ ਦੇ ਵੱਲ ਸਾਰੀਆਂ ਗੱਲਾਂ ਨੂੰ ਵੇਖਦੇ ਨੇ, ਝਾਤ ਮਾਰਦੇ ਨੇ, ਤੇ ਫਿਰ ਉਹਨਾਂ ਨੂੰ ਹਰ ਇੱਕ ਗੱਲ ਜਿਹੜੀ ਹੈ ਸਮਝ ਪੈ ਜਾਂਦੀ ਹੈ। ਫਿਰ ਉਹਨਾਂ ਦੇ ਦਿਮਾਗ ਦੇ ਵਿੱਚ ਸ਼ੈਤਾਨੀ ਚੀਜ਼ਾਂ ਜਿਹੜੀਆਂ ਨੇ, ਗੱਲਾਂ ਬਾਤਾਂ ਨੇ, ਉਹ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਫਿਰ ਇਸ ਤਰ੍ਹਾਂ ਉਹ ਕੀ ਕਰਦੇ ਨੇ, ਆਪਣੀ ਹੀ ਸਾਰੀ ਗੱਲਬਾਤ ਨੂੰ ਜਿਹੜਾ ਹੈ ਉਹ ਮਨ ਦੇ ਵਿੱਚ ਕੈਰੀ ਕਰ ਲੈਂਦੇ ਨੇ। ਸੋ ਜਿਹੜਾ ਠੇਕੇਦਾਰ ਦਾ ਮੁੰਡਾ ਹੁੰਦਾ ਉਹ ਉਸ ਲੜਕੀ ਦੇ ਮਗਰ ਘੁੰਮਦਾ, ਡੀਐਸਪੀ ਦੀ ਲੜਕੀ ਦੇ, ਉਹਨੂੰ ਪਿਆਰ ਦੀਆਂ ਗੱਲਾਂ ਕਰਦਾ, ਉਹਨੂੰ ਪਿਆਰ ਦੇ ਜਾਲ ਦੇ ਵਿੱਚ ਚੰਗੀ ਤਰ੍ਹਾਂ ਫਸਾਉਂਦਾ। ਸੋ ਕਾਫੀ ਦਿਨ ਜਿਹੜੇ ਨੇ ਉਹ ਇਸੇ ਤਰ੍ਹਾਂ ਕਰਦਾ, ਪਰ ਆਖਰਕਾਰ ਹੁਣ ਡੀਐਸਪੀ ਦੀ ਕੁੜੀ ਨੂੰ ਉਹਨੂੰ ਪਤਾ ਤੇ ਨਹੀਂ ਸੀ ਵੀ ਮੇਰੇ ਨਾਲ ਚਾਲ ਚੱਲੀ ਜਾ ਰਹੀ ਹੈ। ਉਹ ਸੱਚਾ ਪਿਆਰ ਸਮਝ ਕੇ ਉਹਦੇ ਨਾਲ ਜਿਹੜੀ ਹੈ ਲੱਗ ਜਾਂਦੀ ਹੈ ਤੇ ਉਹਦੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਹੈ, ਜੀਣ ਮਰਨ ਦੀਆਂ ਕਸਮਾਂ ਖਾਂਦਾ ਤੇ ਉਹਦੇ ਨਾਲ ਬਹੁਤ ਗੱਲਾਂ ਕਰਦਾ, ਸਾਰੀਆਂ ਗੱਲਾਂ ਨੂੰ ਕਰਦਾ। ਫਿਰ ਆਖਰਕਾਰ ਉਹ ਇੱਕ ਦਿਨ ਅਜਿਹਾ ਆਉਂਦਾ ਹੈ ਕਿ ਉਹ ਉਸ ਨੂੰ ਕਹਿੰਦਾ ਹੈ ਕਿ ਅਸੀਂ ਜੋ ਬਿਜ਼ਨਸ ਕਰਦੇ ਹਾਂ ਤੇ ਉਸ ਬਿਜ਼ਨਸ ਦੇ ਵਿੱਚ ਬਹੁਤ ਵਧੀਆ ਮੁਨਾਫਾ ਆ, ਪਰ ਤੇਰੇ ਡੈਡੀ ਨੇ ਸਾਨੂੰ ਜਿਹੜਾ ਹੈ ਵਿਆਹ ਕਰਾਉਣ ਦੇ ਲਈ ਨਹੀਂ ਮੰਨਣਾ। ਤੇ ਡੀਐਸਪੀ ਦੀ ਲੜਕੀ ਨੂੰ ਉਹ ਇਸ ਤਰ੍ਹਾਂ ਵਰਗਲਾ ਲੈਂਦਾ ਵੀ ਜਾਣੀ ਕਿ ਤੇਰੇ ਡੈਡੀ ਸਾਡੇ ਦੁਸ਼ਮਣ ਨੇ, ਸੋ ਆਪਾਂ ਜਿਹੜਾ ਹੈ ਘਰ ਤੋਂ ਭੱਜ ਕੇ ਵਿਆਹ ਕਰਵਾ ਲੈਂਦੇ ਹਾਂ ਤੇ ਬਾਅਦ ਵਿੱਚ ਆ ਕੇ ਆਪਾਂ ਡੈਡ ਦਾ ਆਸ਼ੀਰਵਾਦ ਲੈ ਲਵਾਂਗੇ ਤੇ ਉਹ ਸਾਨੂੰ ਮਾਫ ਵੀ ਕਰ ਦੇਣਗੇ। ਇੱਦਾਂ ਦੀ ਗੱਲ ਕਰਕੇ ਉਹ ਲੜਕੀ ਨੂੰ ਘਰੋਂ ਭਜਾ ਕੇ ਲੈ ਜਾਂਦਾ ਤੇ ਜਾ ਕੇ ਇੱਕ ਨਕਲੀ ਵਿਆਹ ਕਰਦਾ ਤੇ ਵਿਆਹ ਕਰਨ ਤੋਂ ਬਾਅਦ ਫਿਰ ਉਸ ਲੜਕੀ ਨੂੰ ਉਹ ਆਪਣੇ ਘਰੇ ਲੈ ਕੇ ਜਾਂਦਾ ਤੇ ਜਿਹੜਾ ਠੇਕੇਦਾਰ ਹੈ ਉਹ ਉੱਚੀ ਉੱਚੀ ਹੱਸਣ ਲੱਗ ਜਾਂਦਾ ਤੇ ਉਹ ਆਪਣੇ ਆਪਣੇ ਪੁੱਤਰ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਇੱਕ ਆਸ਼ੀਰਵਾਦ ਦਿੰਦਾ ਹੈ ਤੇ ਆਪਣੇ ਪੁੱਤਰ ਨੂੰ ਸ਼ਾਬਾਸ਼ੀ ਦਿੰਦਾ ਹੈ ਕਿ ਅੱਜ ਤੈਨੇ ਉਹ ਕੰਮ ਕਰਕੇ ਦਿਖਾਇਆ ਜੋ ਕੋਈ ਨਹੀਂ ਸੀ ਕਰ ਸਕਦਾ। ਆਪਾਂ ਡੀਐਸਪੀ ਦਾ ਬਦਲਾ ਉਸ ਦੀ ਕੁੜੀ ਤੋਂ ਲੈ ਲਿਆ ਤੇ ਹੁਣ ਬਸ਼ਰਮਗੀ ਬਸ਼ਰਮਗੀ ਦੀ ਬਸ਼ਰਮਿੰਦਗੀ ਦਾ ਮਾਰਾ, ਜਿੱਥੇ ਕਿ ਉਸ ਦੇ ਮਨ ਦੇ ਵਿੱਚ ਐਸੀ ਜਿਹੜੀ ਹੈ ਹੁਣ ਲਾਟ ਵੱਜੇਗੀ ਤੇ ਉਹ ਇੰਨਾ ਜ਼ਿਆਦਾ ਬਿਲਕੁਲ ਸ਼ਰਮਿੰਦਾ ਹੋ ਜਾਏਗਾ ਕਿ ਉਸ ਦਾ ਮਨ ਜਿਹੜਾ ਹੈ ਬਿਲਕੁਲ ਤਾਰ-ਤਾਰ ਹੋ ਜਾਏਗਾ ਤੇ ਉਹ ਆਪਣੀ ਜਿਹੜੀ ਸ਼ਰਮਿੰਦਗੀ ਹੈ ਲੋਕਾਂ ਸਾਹਮਣੇ ਜ਼ਾਹਰ ਨਹੀਂ ਕਰ ਪਾਏਗਾ ਤੇ ਡੀਐਸਪੀ ਆਪਣੇ ਆਪ ਸ਼ਰਮ ਦਾ ਮਾਰਾ ਮਰ ਜਾਏਗਾ। ਸੋ ਇਹ ਗੱਲ ਜਿਹੜੀ ਹੈ ਉਹ ਕਹਿੰਦਾ ਹੈ ਤੇ ਉਹ ਲੜਕੀ ਇੱਕਦਮ ਸੁਣਦੀ ਹੈ ਵੀ ਇਹ ਕਿਹੋ ਜਿਹੀਆਂ ਗੱਲਾਂ ਚੱਲ ਰਹੀਆਂ ਨੇ। ਫਿਰ ਉਹ ਸਾਰੀ ਗੱਲ ਸਮਝ ਜਾਂਦੀ ਹੈ ਵੀ ਮੇਰੇ ਪਾਪਾ ਦਾ ਬਦਲਾ ਲੈਣ ਦੇ ਲਈ ਇਸ ਨੇ ਮੇਰਾ ਯੂਜ਼ ਕੀਤਾ ਹੈ। ਫਿਰ ਉਸ ਦਿਨ ਉਹ ਸਾਰੇ ਹੀ ਜਿਹੜੇ ਨੇ ਉਸ ਲੜਕੀ ਦੇ ਨਾਲ ਗਲਤ ਕੰਮ ਕਰਦੇ ਨੇ। ਫਿਰ ਉਸ ਲੜਕੀ ਨੂੰ ਜਿਹੜਾ ਹੈ ਕੁਝ ਦਿਨ ਆਪਣੇ ਪਾਸ ਰੱਖਿਆ ਜਾਂਦਾ ਹੈ, ਕੁਝ ਦਿਨਾਂ ਬਾਅਦ ਉਸ ਲੜਕੀ ਨੂੰ ਕੋਠੇ ਉੱਪਰ ਵੇਚ ਦਿੱਤਾ ਜਾਂਦਾ ਹੈ ਤੇ ਡੀਐਸਪੀ ਤੋਂ ਉਹਨਾਂ ਨੇ ਆਪਣਾ ਬਦਲਾ ਲੈ ਲਿਆ ਸੀ, ਉਹਨਾਂ ਨੂੰ ਇੰਜ ਲੱਗ ਰਿਹਾ ਸੀ। ਦੁਬਾਰਾ ਤੋਂ ਫਿਰ ਉਹ ਆਪਣੇ ਕੰਮਾਂ ਦੇ ਵਿੱਚ ਵਿਅਸਤ ਹੋ ਜਾਂਦੇ ਨੇ, ਬਿਜੀ ਹੋ ਜਾਂਦੇ ਨੇ ਤੇ ਉਹ ਲੜਕਾ ਉਸ ਲੜਕੀ ਨੂੰ ਘਰੋਂ ਕੱਢ ਦਿੰਦਾ ਹੈ ਤੇ ਆਖਰਕਾਰ ਉਹਨਾਂ ਦਾ ਜਿਹੜਾ ਕੰਮ ਸੀ ਉਹ ਜਿਵੇਂ ਕਿ ਹੋ ਚੁੱਕਿਆ ਸੀ ਵੀ ਅਸੀਂ ਬਦਲਾ ਲੈਣਾ ਆ। ਪਰ ਹੁਣ ਉਹ ਲੜਕੀ ਕੋਲੇ ਕੋਈ ਆਪਸ਼ਨ ਨਹੀਂ ਸੀ। ਉਹ ਲੜਕੀ ਕੇਵਲ ਤੇ ਕੇਵਲ ਇੰਨੀ ਕੁ ਜ਼ਿਆਦਾ ਟੁੱਟ ਚੁੱਕੀ ਸੀ, ਘਰੇ ਜਾ ਨਹੀਂ ਸੀ ਸਕਦੀ ਕਿਉਂਕਿ ਬਦਨਾਮੀ ਹੋ ਚੁੱਕੀ ਸੀ ਤੇ ਹੁਣ ਉਸਦੇ ਕੋਲ ਕੋਠੇ ਤੇ ਰਹਿਣ ਤੋਂ ਇਲਾਵਾ ਕੋਈ ਹੋਰ ਰਸਤਾ ਨਹੀਂ ਸੀ। ਪਰ ਇੱਕ ਦਿਨ ਜਿਵੇਂ ਹੀ ਪਤਾ ਲੱਗਿਆ ਕਿ ਕੋਠੇ ਦੇ ਉੱਪਰ ਰੇਡ ਪੈ ਗਈ ਹੈ, ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਪੁਲਿਸ ਆਈ ਹੈ, ਪਰ ਜਿਹੜਾ ਪੁਲਿਸ ਦਾ ਵੱਡਾ ਅਫਸਰ ਰੇਡ ਕਰਨ ਦੇ ਲਈ ਆਇਆ ਸੀ ਹਰਨੇਕ ਸਿੰਘ ਗਿੱਲ, ਉਹ ਉਸ ਲੜਕੀ ਦਾ ਪਿਤਾ ਹੀ ਸੀ। ਜਿਵੇਂ ਹੀ ਉਹ ਲੜਕੀ ਆਪਣੇ ਪਿਤਾ ਨੂੰ ਦੇਖਦੀ ਹੈ, ਅੱਖਾਂ ਦੇ ਵਿੱਚ ਹੰਝੂ ਭਰ ਲੈਂਦੀ ਹੈ ਤੇ ਅੱਖਾਂ ਦੇ ਵਿੱਚ ਹੰਝੂ ਭਰ ਕੇ ਉਹ ਲੜਕੀ ਆਪਣੇ ਪਿਤਾ ਵੱਲ ਵੇਖਦੀ ਹੈ, ਪਰ ਕੁਝ ਬੋਲਦੀ ਨਹੀਂ ਹੈ। ਉਸ ਦਾ ਪਿਤਾ ਡੀਐਸਪੀ ਉਹ ਵੀ ਕੁਝ ਬੋਲਦਾ ਨਹੀਂ ਹੈ, ਆਪਣੀ ਲੜਕੀ ਨੂੰ ਵੇਖੀ ਜਾ ਰਿਹਾ ਸੀ ਤੇ ਆਖਰ ਦੋਵੇਂ ਜਿਹੜੇ ਸੀ ਇੱਕ ਦੂਜੇ ਨੂੰ ਵੇਖ ਰਹੇ ਨੇ, ਪਰ ਇੱਕਦਮ ਲੜਕੀ ਭੱਜ ਕੇ ਆਉਂਦੀ ਹੈ ਤੇ ਉਸ ਦਾ ਪਿਤਾ ਉਸ ਨੂੰ ਗਲ ਨਾਲ ਲਾ ਲੈਂਦਾ ਹੈ ਆਪਣੀ ਲੜਕੀ ਨੂੰ ਤੇ ਸਾਰੀ ਗੱਲਬਾਤ ਉਹ ਲੜਕੀ ਦੱਸ ਹੀ ਚੁੱਕੀ ਸੀ ਕਿ ਆਖਰ ਮੇਰੇ ਮੇਰੇ ਨਾਲ ਕੀ ਕੁਝ ਵਾਪਰਿਆ। ਫਿਰ ਉਸ ਤੋਂ ਬਾਅਦ ਜਿਹੜਾ ਡੀਐਸਪੀ ਹੈ ਉਹ ਡੀਐਸਪੀ ਆਪਣੀ ਲੜਕੀ ਨੂੰ ਨਾਲ ਲੈ ਕੇ ਜਾਂਦਾ ਹੈ, ਰੇਡ ਉੱਥੋਂ ਕੈਂਸਲ ਕਰ ਦਿੰਦਾ ਹੈ ਤੇ ਫਿਰ ਉਸ ਤੋਂ ਬਾਅਦ ਉਹ ਘਰੇ ਜਾਂਦੇ ਨੇ ਤੇ ਆਪਣੀ ਲੜਕੀ ਨੂੰ ਉਹ ਜਾ ਕੇ ਪਰਿਵਾਰ ਦੇ ਨਾਲ ਮਿਲਾਉਂਦਾ ਹੈ ਤੇ ਲੜਕੀ ਦੱਸਦੀ ਹੈ ਕਿ ਮੈਨੂੰ ਇੰਨੇ ਮਹੀਨੇ ਹੋ ਗਏ ਮੈਂ ਇਸੇ ਸ਼ਹਿਰ ਦੇ ਵਿੱਚ ਸੀ, ਪਰ ਬਦਨਾਮੀ ਦੀ ਮਾਰੀ ਮੈਂ ਘਰ ਨਹੀਂ ਆਈ। ਉਹਨਾਂ ਦਾ ਅਸਲ ਰੂਪ ਤੇ ਮੈਨੂੰ ਉਸੇ ਦਿਨ ਪਤਾ ਲੱਗ ਗਿਆ ਸੀ। ਫਿਰ ਉਸ ਤੋਂ ਬਾਅਦ ਡੀਐਸਪੀ ਇਸ ਤਰ੍ਹਾਂ ਦੀ ਕਾਨੂੰਨੀ ਚਾਲ ਚੱਲ ਕੇ ਉਹਨਾਂ ਸਾਰਿਆਂ ਨੂੰ ਇੱਕ ਅਜਿਹੀ ਸਜ਼ਾ ਦਿਵਾਉਂਦਾ ਹੈ, ਕਿਉਂਕਿ ਉਹਨਾਂ ਦਾ ਕਾਰੋਬਾਰ ਸਾਰਾ ਬੰਦ ਕਰਾ ਦਿੰਦਾ ਹੈ, ਕਿਉਂਕਿ ਡੀਐਸਪੀ ਦੀ ਪਾਵਰ ਤੇ ਸਾਰੇ ਸਬੂਤ ਇਕੱਠੇ ਕਰਕੇ, ਕਿਉਂਕਿ ਹੁਣ ਗਵਾਹ ਜਿਹੜੀ ਸੀ ਉਸਦੀ ਆਪਣੀ ਹੀ ਲੜਕੀ ਸੀ ਉਹਨਾਂ ਸਾਰੇ ਕਾਲੇ ਕਾਰਨਾਮਿਆਂ ਦੀ। ਉਸ ਤੋਂ ਬਾਅਦ ਠੇਕੇਦਾਰ ਦੇ ਸਾਰੇ ਜਿਹੜੇ ਨੇ ਧੰਦੇ, ਕਾਲੇ ਧੰਦੇ ਬੰਦ ਹੋ ਜਾਂਦੇ ਨੇ, ਉਸਦੇ ਮੁੰਡੇ ਨੂੰ ਵੀ ਜਿਹੜੀ ਹੈ ਜੇਲ੍ਹ ਹੋ ਜਾਂਦੀ ਹੈ ਤੇ ਉਸ ਕੁੜੀ ਦੇ ਨਾਲ ਸਾਰਿਆਂ ਨੇ ਮਿਲ ਕੇ ਬਲਾਤਕਾਰ ਕੀਤਾ ਸੀ, ਇਸ ਕਰਕੇ ਉਹਨਾਂ ਸਾਰਿਆਂ ਨੂੰ ਜੇਲ੍ਹ ਹੋ ਜਾਂਦੀ ਹੈ ਤੇ ਲੜਕੀ ਆਪਣੇ ਘਰ ਵਾਪਸ ਆ ਜਾਂਦੀ ਹੈ। ਤੇ ਡੀਐਸਪੀ ਹੁਣ ਬਹੁਤ ਜ਼ਿਆਦਾ ਇਸ ਤਰ੍ਹਾਂ ਨਮੋਸ਼ੀ ਦੇ ਵਿੱਚ ਸੀ, ਕਿਉਂਕਿ ਜੋ ਕੁਝ ਉਸਦੀ ਲੜਕੀ ਦੇ ਨਾਲ ਹੋਇਆ ਸੀ, ਪਰ ਆਖਰਕਾਰ ਉਸਦੀ ਲੜਕੀ ਹੁਣ ਸਾਰਾ ਕੁਝ ਭੁੱਲਣਾ ਚਾਹੁੰਦੀ ਸੀ ਤੇ ਡੀਐਸਪੀ ਵੀ ਬਹੁਤ ਜ਼ਿਆਦਾ ਇਸ ਗੱਲੋਂ ਦੁਖੀ ਸੀ। ਪਰ ਹੁਣ ਉਸਦੀ ਲੜਕੀ ਆਪਣੇ ਪਿਤਾ ਨੂੰ ਸਦਮੇ ਵਿੱਚੋਂ ਕੱਢਣ ਲਈ ਹੌਸਲਾ ਰੱਖ ਰਹੀ ਸੀ। ਸਾਰਾ ਪਰਿਵਾਰ ਹੌਸਲੇ ਦੇ ਵਿੱਚੋਂ ਲੰਘ ਰਿਹਾ ਸੀ ਤੇ ਹੌਲੀ-ਹੌਲੀ ਇਸ ਤਰ੍ਹਾਂ ਜਿਹੜਾ ਹੈ ਸਮਾਂ ਬਤੀਤ ਹੋ ਰਿਹਾ ਸੀ ਤੇ ਜ਼ਿੰਦਗੀ ਜਿਹੜੀ ਹੈ ਵਧੀਆ ਹੌਲੀ-ਹੌਲੀ ਤਰੀਕੇ ਲੀਹ ਤੇ ਚੜ੍ਹਨ ਲੱਗ ਰਹੀ ਸੀ। ਸੋ ਤੁਹਾਨੂੰ ਕਿਵੇਂ ਲੱਗੀ ਇਹ ਸਟੋਰੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਜੀ ਨਵੀਂ ਸਟੋਰੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।